ਦੋਸਤੋ, ਕਈ ਵਾਰ ਸਾਡੀ ਕੋਈ ਫੋਟੋ ਹੁੰਦੀ ਤਾਂ ਬਹੁਤ ਵਧੀਆ ਹੈ, ਪਰੰਤੂ ਉਸ ਨੂੰ ਅਸੀਂ ਇਸ ਕਰਕੇ ਸ਼ੇਅਰ ਨਹੀਂ ਕਰਦੇ ਜਾਂ ਇਸ ਕਰਕੇ ਕਿਸੇ ਹੋਰ ਨੂੰ ਨਹੀਂ ਦਿਖਾਉਂਦੇ ਕਿ ਉਸ ਦੇ ਵਿੱਚ ਕੋਈ ਅਜਿਹੀ ਚੀਜ਼ ਹੁੰਦੀ ਹੈ, ਕੋਈ ਅਜਿਹਾ ਵਿਅਕਤੀ ਵੀ ਖੜਾ ਹੁੰਦਾ ਹੈ ਜਿਹੜਾ ਸਾਨੂੰ ਪਸੰਦ ਨਹੀਂ ਹੁੰਦਾ, ਜਿਹੜੀ ਚੀਜ਼ ਸਾਨੂੰ ਚੰਗੀ ਨਹੀਂ ਲੱਗਦੀ ਹੁੰਦੀ। ਸੋ ਕਿਸੇ ਵੀ ਫੋਟੋ ਦੇ ਵਿੱਚੋਂ ਮਿੰਟਾਂ ਦੇ ਵਿੱਚ ਅਸੀਂ ਅਜਿਹੀ ਕਿਸੇ ਵੀ ਚੀਜ਼ ਨੂੰ ਹਟਾ ਸਕਦੇ ਹਾਂ ਅਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਕਿਸੇ ਵੀ ਫੋਟੋ ਦੇ ਵਿੱਚੋਂ ਅਜਿਹੀ ਕਿਸੇ ਵੀ ਚੀਜ਼ ਨੂੰ ਹਟਾਉਣ ਦਾ ਅਸੀਂ ਜਾਦੂਈ ਤਰੀਕਾ ਦੇਖਾਂਗੇ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਤਾਂ ਫਿਰ ਬਿਨਾਂ ਦੇਰੀ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ ਅਤੇ ਤੁਸੀਂ ਵੀ ਬਿਨਾਂ ਦੇਰੀ ਵੀਡੀਓ ਨੂੰ ਕਰ ਦਿਓ ਲਾਈਕ ਅਤੇ ਸ਼ੇਅਰ ਅਤੇ ਹੁਣ ਚੱਲਦੇ ਹਾਂ ਇਹ ਜਾਦੂਈ ਤਰੀਕਾ ਸਿੱਖਣ ਦੇ ਵੱਲ। ਇਹ ਜਾਦੂਈ ਤਰੀਕਾ ਸਿੱਖਣ ਦੇ ਲਈ ਆਪਾਂ ਗੂਗਲ ਫੋਟੋਜ਼ ਦੇ ਵਿੱਚ ਕਲੈਕਸ਼ਨ ਦੇ ਵਿੱਚ ਜਾ ਕੇ ਉਹ ਵਾਲੀ ਫੋਟੋ ਸਿਲੈਕਟ ਕਰ ਲਵਾਂਗੇ ਜਿਸ ਫੋਟੋ ਦੇ ਵਿੱਚੋਂ ਆਪਾਂ ਕੋਈ ਚੀਜ਼ ਹਟਾਉਣਾ ਚਾਹੁੰਦੇ ਹਾਂ ਜਾਂ ਮਿਟਾਉਣਾ ਚਾਹੁੰਦੇ ਹਾਂ। ਹੁਣ ਇਹ ਇੱਕ ਫੋਟੋ ਹੈਗੀ ਹੈ, ਰੂਪਨਗਰ ਪੁਲਿਸ ਦੇ ਵੱਲੋਂ ਇਹ ਇੱਕ ਨਸ਼ਿਆਂ ਦੇ ਖਿਲਾਫ ਜਾਗਰੂਕਤਾ ਮੈਰਾਥਨ ਕੀਤੀ ਗਈ ਸੀ, ਉਸ ਦੀ ਫੋਟੋ, ਉਸ ਦੇ ਉਦਘਾਟਨ ਦੀ ਫੋਟੋ ਹੈ। ਇਸ ਫੋਟੋ ਦੇ ਵਿੱਚ ਐਸਐਸਪੀ ਰੂਪਨਗਰ ਗੁਲਨੀਤ ਸਿੰਘ ਖੁਰਾਣਾ ਖੜੇ ਹੋਏ ਨਜ਼ਰ ਆ ਰਹੇ ਨੇ ਇਸ ਦਾ ਉਦਘਾਟਨ ਕਰਦੇ ਹੋਏ। ਇਸ ਫੋਟੋ ਦੇ ਵਿੱਚੋਂ ਮੰਨ ਲਓ ਆਪਾਂ ਕੋਈ ਚੀਜ਼ ਨੂੰ ਡਿਲੀਟ ਕਰਨਾ ਹੈ, ਕਿਸੇ ਚੀਜ਼ ਨੂੰ ਹਟਾਉਣਾ ਹੈ, ਜਿਹੜੀ ਚੀਜ਼ ਆਪਾਂ ਨੂੰ ਪਸੰਦ ਨਹੀਂ ਜਾਂ ਜਿਹੜਾ ਵਿਅਕਤੀ ਆਪਾਂ ਨੂੰ ਪਸੰਦ ਨਹੀਂ, ਤਾਂ ਉਸ ਦੇ ਲਈ ਆਪਾਂ ਐਡਿਟ ਦੇ ਉੱਪਰ ਕਲਿੱਕ ਕਰ ਲਵਾਂਗੇ। ਜਦੋਂ ਆਪਾਂ ਐਡਿਟ ਦੇ ਉੱਪਰ ਕਲਿੱਕ ਕਰਦੇ ਹਾਂ ਤਾਂ ਇੱਥੇ ਸਾਨੂੰ ਕਈ ਸਾਰੀਆਂ ਆਪਸ਼ਨਾਂ ਨਜ਼ਰ ਆਉਂਦੀਆਂ ਹੈ, ਜਿਸ ਦੇ ਵਿੱਚ ਇੱਕ ਆਪਸ਼ਨ ਸਾਨੂੰ ਨਜ਼ਰ ਆਵੇਗੀ ਮੈਜਿਕ ਇਰੇਜ਼ਰ ਦੀ। ਆਪਾਂ ਮੈਜਿਕ ਇਰੇਜ਼ਰ ਦੇ ਉੱਪਰ ਕਲਿੱਕ ਕਰ ਲਵਾਂਗੇ। ਇਹ ਮੈਜਿਕ ਇਰੇਜ਼ਰ ਹੀ ਉਹ ਜਾਦੂਈ ਤਰੀਕਾ ਹੈ ਉਸ ਫੋਟੋ ਨੂੰ ਹਟਾਉਣ ਦੇ ਲਈ। ਸਭ ਤੋਂ ਪਹਿਲਾਂ ਇਹ ਮੈਜਿਕ ਇਰੇਜ਼ਰ ਖੁਦ ਲੱਭਦਾ ਹੈ ਕਿ ਇਸ ਦੇ ਵਿੱਚ ਫੋਟੋ ਦੇ ਵਿੱਚ ਹਟਾਉਣ ਵਾਲੀ ਚੀਜ਼ਾਂ ਕਿਹੜੀਆਂ ਹੈਗੀਆਂ। ਜੇਕਰ ਸਾਨੂੰ ਉਹ ਚੀਜ਼ਾਂ ਹਟਾਉਣੀਆਂ ਹੈਗੀਆਂ ਜਿਹੜੀਆਂ ਇਸਨੇ ਕੁਦਰਤੀ ਤੌਰ ਦੇ ਉੱਪਰ ਲੱਭੀਆਂ, ਤਾਂ ਫਿਰ ਉਸ ਨੂੰ ਆਪਾਂ ਸੁਜੈਸ਼ਨ ਫਾਊਂਡ ਆ ਜਾਣ ਤੋਂ ਬਾਅਦ ਆਪਾਂ ਅਰੇਜ਼ ਆਲ ਦੇ ਉੱਪਰ ਸਿਲੈਕਟ ਕਰ ਲਵਾਂਗੇ। ਹੁਣ ਦੇਖੋ, ਇਸ ਫੋਟੋ ਦੇ ਵਿੱਚ ਇਸਨੇ ਕੁਝ ਚੀਜ਼ਾਂ ਨੂੰ, ਕੁਝ ਵਿਅਕਤੀਆਂ ਨੂੰ ਹਲਕਾ ਜਿਹਾ ਫਿੱਕਾ ਕਰ ਦਿੱਤਾ ਹੈ। ਹੁਣ ਮੰਨ ਲਓ ਆਪਾਂ ਇਹ ਚੀਜ਼ਾਂ ਹਟਾਉਣੀਆਂ ਤਾਂ ਆਪਾਂ ਅਰੇਜ਼ ਆਲ ਦੇ ਉੱਪਰ ਜਿਸ ਤਰ੍ਹਾਂ ਹੀ ਕਲਿੱਕ ਕਰਦੇ ਹਾਂ ਤਾਂ ਉਹ ਚੀਜ਼ਾਂ ਦੇਖੋ ਫੋਟੋ ਦੇ ਵਿੱਚੋਂ ਹਟ ਚੁੱਕੀਆਂ। ਹੁਣ ਜੇਕਰ ਅਸੀਂ ਖੁਦ ਸਿਲੈਕਟ ਕਰਨਾ ਕਿ ਕਿਹੜੀ ਚੀਜ਼ ਨੂੰ ਹਟਾਉਣਾ ਹੈ ਤਾਂ ਉਸ ਦੇ ਲਈ ਕੀ ਕਰਨਾ ਪਵੇਗਾ? ਆਪਾਂ ਇੱਕ ਵਾਰੀ ਵਾਪਸ ਜਾਵਾਂਗੇ, ਰੀਸੈਟ ਕਰਾਂਗੇ ਇਸ ਫੋਟੋ ਨੂੰ ਅਤੇ ਇਸ ਸੁਜੈਸ਼ਨ ਫਾਊਂਡ ਨੂੰ ਆਪਾਂ ਇੱਥੋਂ ਕੱਟ ਦੇਵਾਂਗੇ। ਹੁਣ ਦੇਖੋ, ਇਹ ਓਰੀਜਨਲ ਫੋਟੋ ਹੈ, ਇਸ ਦੇ ਵਿੱਚੋਂ ਆਪਾਂ ਕੀ ਹਟਾਉਣਾ ਚਾਹੁੰਦੇ ਹਾਂ? ਸਪੋਜ਼ ਕਰ ਲਓ ਆਪਾਂ ਖੱਬੇ ਹੱਥ ਇਸ ਫੋਟੋ ਦੇ ਵਿੱਚ ਇੱਕ ਵਿਅਕਤੀ ਅੱਧਾ ਨਜ਼ਰ ਆ ਰਿਹਾ, ਆਪਾਂ ਉਸ ਨੂੰ ਹਟਾਉਣਾ, ਤਾਂ ਉਸ ਦੇ ਲਈ ਕੀ ਕਰਨਾ ਪਵੇਗਾ? ਇਹ ਕਹਿੰਦਾ ਸਰਕਲ ਕਰ ਦਿਓ ਜਾਂ ਫਿਰ ਬ੍ਰਸ਼ ਟੂ ਇਰੇਜ਼। ਹੁਣ ਜਿਸ ਚੀਜ਼ ਨੂੰ ਹਟਾਉਣਾ ਹੈ ਆਪਾਂ ਉਸ ਚੀਜ਼ ਦੇ ਉੱਪਰ ਸਰਕਲ ਮਾਰ ਦੇਣਾ ਹੈ ਜਾਂ ਫਿਰ ਉਸ ਚੀਜ਼ ਦੇ ਉੱਪਰ ਆਪਾਂ ਉਂਗਲੀ ਨਾਲ ਉਸ ਚੀਜ਼ ਨੂੰ ਮਿਟਾ ਦੇਣਾ ਹੈਗਾ। ਤਾਂ ਆਪਾਂ ਦੇਖੋ, ਇਸ ਖੱਬੇ ਹੱਥ ਅੱਧਾ ਜੋ ਸਾਨੂੰ ਵਿਅਕਤੀ ਨਜ਼ਰ ਆ ਰਿਹਾ, ਇਸ ਦੇ ਉੱਪਰ ਆਪਾਂ ਉਂਗਲੀ ਨਾਲ ਇਸ ਨੂੰ ਟੱਚ ਕਰ ਲਿੱਤਾ ਹੈ। ਇਸ ਨੂੰ ਚੰਗੀ ਤਰ੍ਹਾਂ ਆਪਾਂ ਟੱਚ ਕਰਾਂਗੇ, ਉਂਗਲੀ ਨੂੰ ਚੰਗੀ ਤਰ੍ਹਾਂ ਘਸਾ ਲਵਾਂਗੇ। ਟੱਚ ਕਰਨ ਤੋਂ ਬਾਅਦ ਤੁਸੀਂ ਦੇਖੋਗੇ ਕਿ ਇਹ ਵਿਅਕਤੀ ਇੱਥੋਂ ਹਟ ਚੁੱਕਾ ਹੈ। ਇਸੇ ਤਰ੍ਹਾਂ ਮੰਨ ਲਓ ਹੁਣ ਸੱਜੇ ਹੱਥ ਤੋਂ ਵੀ ਆਪਾਂ ਸਰਦਾਰ ਜੀ ਜੋ ਮੈਰੂਨ ਟਰਬਨ ਦੇ ਵਿੱਚ ਨਜ਼ਰ ਆ ਰਹੇ, ਇਹ ਵਾਲਾ ਹਿੱਸਾ ਵੀ ਆਪਾਂ ਸਾਫ਼ ਕਰਨਾ, ਤਾਂ ਇਸ ਦੇ ਉੱਪਰ ਵੀ ਆਪਾਂ ਇਸੇ ਤਰ੍ਹਾਂ ਜਿਸ ਤਰ੍ਹਾਂ ਉੱਧਰ ਆਪਾਂ ਕਲਿੱਕ ਕੀਤਾ ਸੀ, ਆਪਾਂ ਉਸੇ ਤਰ੍ਹਾਂ ਇਸ ਦੇ ਉੱਪਰ ਵੀ ਕਲਿੱਕ ਕਰਕੇ ਇੱਥੋਂ ਇਸ ਨੂੰ ਉਂਗਲੀ ਨੂੰ ਥੋੜ੍ਹਾ ਜਿਹਾ ਘਸਾ ਦੇਵਾਂਗੇ, ਤਾਂ ਉਸ ਤੋਂ ਬਾਅਦ ਇੱਥੋਂ ਵੀ ਇਹ ਚੀਜ਼ ਦੇਖੋ ਹਟ ਚੁੱਕੀ ਹੈ। ਸੋ ਕਿਸੇ ਵੀ ਫੋਟੋ ਦੇ ਵਿੱਚੋਂ ਇਸ ਤਰ੍ਹਾਂ ਅਸੀਂ ਕਿਸੇ ਵੀ ਚੀਜ਼ ਨੂੰ ਆਸਾਨੀ ਦੇ ਨਾਲ ਹਟਾ ਸਕਦੇ ਹਾਂ।
ਅਤੇ ਉਸ ਤੋਂ ਬਾਅਦ ਇਸ ਆਪਾਂ ਫੋਟੋ ਨੂੰ ਸੇਵ ਕਾਪੀ ਦੇ ਉੱਪਰ ਕਲਿੱਕ ਕਰਕੇ ਫੋਟੋ ਨੂੰ ਸੇਵ ਕਰ ਲਵਾਂਗੇ ਅਤੇ ਫਿਰ ਅਸੀਂ ਇਸ ਫੋਟੋ ਨੂੰ ਨਵੇਂ ਰੂਪ ਦੇ ਵਿੱਚ ਵਰਤੋਂ ਇਸ ਫੋਟੋ ਦੀ ਕਰ ਸਕਦੇ ਹਾਂ। ਹੁਣ ਆਪਾਂ ਇੱਕ ਹੋਰ ਤਜਰਬਾ ਕਰਕੇ ਦੇਖਦੇ ਹਾਂ, ਕਿਸੇ ਹੋਰ ਫੋਟੋ ਦੇ ਉੱਪਰ ਵੀ ਇਹ ਤਜਰਬਾ ਕਰਕੇ ਦੇਖਦੇ ਹਾਂ। ਮੰਨ ਲਓ ਇਹ ਇੱਕ ਅਖਬਾਰ ਦੀ ਕਟਿੰਗ ਦੀ ਫੋਟੋ ਹੈ, ਇਸ ਦੇ ਵਿੱਚੋਂ ਅਸੀਂ ਕੁਝ ਚੀਜ਼ ਹਟਾਣੀ ਹੈਗੀ, ਤਾਂ ਫਿਰ ਪਹਿਲਾਂ ਦੇ ਵਾਂਗ ਆਪਾਂ ਐਡਿਟ ਦੇ ਉੱਪਰ ਜਾਵਾਂਗੇ। ਫਿਰ ਆਪਾਂ ਐਡਿਟ ਦੇ ਉੱਪਰ ਜਾਣ ਤੋਂ ਬਾਅਦ ਟੂਲਸ ਦੇ ਵਿੱਚ ਜਾਵਾਂਗੇ ਅਤੇ ਮੈਜਿਕ ਇਰੇਜ਼ਰ ਦੇ ਉੱਪਰ ਕਲਿੱਕ ਕਰ ਲਵਾਂਗੇ। ਹੁਣ ਇੱਥੇ ਵੀ ਇਹ ਪਹਿਲਾਂ ਵਾਂਗ ਕੁਝ ਸਾਨੂੰ ਸੁਜੈਸ਼ਨ ਖੁਦ ਕਰੇਗਾ ਕਿ ਇਹ ਚੀਜ਼ਾਂ ਹਟਾ ਲੈਣੀ ਚਾਹੀਦੀਆਂ। ਹੁਣ ਦੇਖੋ, ਕੁਝ ਚੀਜ਼ਾਂ ਨੂੰ ਇਸਨੇ ਸੁਜੈਸ਼ਨ ਸਾਨੂੰ ਸੁਜੈਸਟ ਕਰ ਦਿੱਤਾ ਹੈ, ਲੇਕਿਨ ਅਸੀਂ ਇਹ ਚੀਜ਼ਾਂ ਨਹੀਂ ਹਟਾਉਣਾ ਚਾਹੁੰਦੇ, ਇਸ ਕਰਕੇ ਆਪਾਂ ਇਸ ਨੂੰ ਸੁਜੈਸ਼ਨ ਫਾਊਂਡ ਨੂੰ ਆਪਾਂ ਕੱਟ ਕਰ ਦੇਵਾਂਗੇ। ਅਤੇ ਜਿਸ ਚੀਜ਼ ਨੂੰ ਆਪਾਂ ਹਟਾਣੀ, ਮੰਨ ਲਓ ਇਸ ਫੋਟੋ ਦੇ ਵਿੱਚ ਇੱਕ ਕੈਂਟਰ ਟਰੱਕ ਆ ਰਿਹਾ ਹੈ, ਆਪਾਂ ਉਸ ਨੂੰ ਹਟਾਉਣਾ ਹੈ, ਤਾਂ ਫਿਰ ਆਪਾਂ ਇਸ ਦੇ ਉੱਪਰ ਉਸੇ ਤਰ੍ਹਾਂ ਇਸ ਤਰ੍ਹਾਂ ਕਲਿੱਕ ਕਰ ਦੇਵਾਂਗੇ। ਚੰਗੀ ਤਰ੍ਹਾਂ ਜਦੋਂ ਇਸ ਦੇ ਉੱਪਰ ਆਪਾਂ ਕਲਿੱਕ ਕਰ ਲਵਾਂਗੇ ਤਾਂ ਫਿਰ ਇਸ ਫੋਟੋ ਦੇ ਵਿੱਚੋਂ ਉਹ ਵਾਲਾ ਟਰੱਕ ਵੀ ਦੇਖੋ ਹਟ ਚੁੱਕਾ ਹੈ। ਆਪਾਂ ਇੱਕ ਵਾਰੀ ਵਾਪਸ ਜਾਵਾਂਗੇ ਅਤੇ ਇਸ ਨੂੰ ਹੋਰ ਵਧੇਰੇ ਕਰਨ ਦੇ ਲਈ ਤੁਸੀਂ ਫੋਟੋ ਨੂੰ ਜ਼ੂਮ ਵੀ ਕਰ ਸਕਦੇ ਹੋ। ਆਪਾਂ ਫੋਟੋ ਨੂੰ ਜ਼ੂਮ ਕਰ ਲਿੱਤਾ ਹੈ ਅਤੇ ਇੱਕ ਲਾਲ ਜੈਕਟ ਦੇ ਵਿੱਚ ਵਿਅਕਤੀ ਜਾਂਦਾ ਹੋਇਆ ਸਾਨੂੰ ਬਾਈਕ ਦੇ ਉੱਪਰ ਨਜ਼ਰ ਆ ਰਿਹਾ। ਆਪਾਂ ਇਸ ਨੂੰ ਹਟਾਉਣਾ ਹੈ ਤਾਂ ਆਪਾਂ ਇਸ ਵਿਅਕਤੀ ਦੇ ਉੱਪਰ ਕਲਿੱਕ ਕਰਾਂਗੇ ਤਾਂ ਇਸ ਫੋਟੋ ਦੇ ਵਿੱਚੋਂ ਇਹ ਵਿਅਕਤੀ ਗਾਇਬ ਹੋ ਜਾਵੇਗਾ। ਦੇਖੋ, ਇਸ ਫੋਟੋ ਦੇ ਵਿੱਚੋਂ ਇਹ ਵਿਅਕਤੀ ਗਾਇਬ ਹੋ ਚੁੱਕਾ ਹੈ। ਸੋ ਜ਼ਿਆਦਾ ਸਫਾਈ ਦੇ ਨਾਲ ਹਟਾਉਣ ਦੇ ਲਈ ਉਸ ਫੋਟੋ ਨੂੰ ਜ਼ੂਮ ਕਰਕੇ ਉਸ ਦੇ ਵਿੱਚੋਂ ਸਫਾਈ ਦੇ ਨਾਲ ਤੁਸੀਂ ਕਿਸੇ ਵੀ ਚੀਜ਼ ਨੂੰ ਹਟਾ ਸਕਦੇ ਹੋ ਅਤੇ ਉਸ ਤੋਂ ਬਾਅਦ ਫੋਟੋ ਨੂੰ ਸੇਵ ਕਰ ਸਕਦੇ ਹੋ। ਤਾਂ ਫਿਰ ਦੋਸਤੋ, ਕਿਸ ਤਰ੍ਹਾਂ ਦਾ ਲੱਗਿਆ ਤੁਹਾਨੂੰ ਇਹ ਜਾਦੂਈ ਤਰੀਕਾ? ਅਤੇ ਹੁਣ ਤੁਸੀਂ ਖੁਦ ਮਿੰਟਾਂ ਸਕਿੰਟਾਂ ਦੇ ਵਿੱਚ ਆਪਣੀ ਕਿਸੇ ਵੀ ਫੋਟੋ ਦੇ ਵਿੱਚੋਂ ਕੋਈ ਵੀ ਅਣਚਾਹੀ ਚੀਜ਼ ਨੂੰ ਹਟਾ ਸਕਦੇ ਹੋ। ਅਤੇ ਉਮੀਦ ਕਰਦਾ ਕਿ ਤੁਸੀਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰ ਲਿਆ ਹੋਵੇਗਾ। ਤੇ ਜੇਕਰ ਤੁਸੀਂ BAI G PUNJABI ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ BAI G PUNJABI ਨੂੰ ਫੇਸਬੁੱਕ ਦੇ ਉੱਪਰ ਫੋਲੋ ਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਧੰਨਵਾਦ ਹੈ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।